ਆਪਾਂ ਸਾਰਿਆਂ ਨਾਲੋਂ ਪਹਿਲਾਂ ਮੱਝ ਲਿਆਂਦੀ ਸੀ ਸਿੰਘਵਾਂ ਖਾਸ ਤੋਂ, ਹਰਿਆਣੇ ਚ ਬਾਈ ਜੀ।
ਹਰਿਆਣੇ ਚੋਂ, ਠੀਕ ਹੈ। ਇਹਦਾ ਕੀ?
ਯਾਨੀ ਕਿ ਪਸ਼ੂਆਂ ਕੰਨੋਂ ਬਹੁਤ ਚੰਗਾ ਪਿੰਡ ਮੰਨੀਦਾ।
ਠੀਕ ਹੈ, ਜਿਹੜਾ ਹਰਿਆਣਾ।
ਹਾਂਜੀ ਬਾਈ, ਚੰਗੀ ਖਾਸ ਬਰੀਡ ਆ ਬਾਈ ਜੀ ਉੱਥੋਂ ਦੀ।
ਠੀਕ ਆ, ਉੱਥੇ, ਠੀਕ ਹੈ।
ਹਾਂ
ਹੁਣ ਇਹਦੀ ਆਪਾਂ ਗੱਲ ਕਰੀਏ ਹਨਾ, ਚੰਗੇ ਕੱਦ ਕਾਠ ਵਾਲੀ, ਕਿਹੜਾ ਸੂਆ ਇਹਦਾ?
ਹਾਂਜੀ ਬਾਈ ਜੀ, ਇਹ ਬਾਈ ਜੀ ਆਪਣੇ ਕੋਲੇ ਘੱਟੋ ਘੱਟ 7ਵਾਂ 8ਵਾਂ ਸੂਆ ਹੋਊ ਜੀ ਇਹਦਾ
ਸੱਤਵਾਂ ਅੱਠਵਾਂ ਸੂਆ, ਠੀਕ ਹੈ, ਹੋਊਗੀ।
ਹੋਊਗਾ ਜੀ।
ਠੀਕ ਹੈ।
ਹਾਂ, ਹੁਣ ਜਾਣੀ ਕਿ ਸੱਤਵੇਂ ਸੂਊਗੀ ਜੀ ਇਹ।
ਇਹ ਮੇਲੇ 'ਚ ਦਿਖਾਈ।
ਹਾਂ, ਜਗਰਾਉਂ ਮੇਲੇ 'ਚ ਬਾਈ ਜੀ ਆਪਾਂ 2021 'ਚ ਲੈ ਕੇ ਗਏ ਸੀ ਇਹ।
ਹਾਂਜੀ,
24 ਲੀਟਰ ਦਾ ਦੁੱਧ ਦਾ ਰਿਕਾਰਡ ਸੀਗਾ ਜੀ।
ਠੀਕ ਹੈ।
ਫਸਟ ਆਈ ਸੀ ਉਸ ਟਾਈਮ ਜੀ ਇਹ ਝੋਟੀ, ਇਹ ਮੱਝ ਜੀ ਆਪਣੀ।
ਨਹੀਂ, 24 ਆਮ ਵਾਲਾ ਕਹਿੰਦਾ ਜੀ 17 18 ਵੀ ਬਾਹਲਾ ਕਹਿੰਦੇ ਆ।
ਨਹੀਂ ਬਾਈ ਜੀ, ਨਹੀਂ ਬਾਈ ਜੀ, ਕੋਈ ਗੱਲ ਨਹੀਂ, ਜੇ ਕੋਈ ਆਪਦੀ ਤਸੱਲੀ ਕਰਨਾ ਚਾਹੁੰਦਾ, ਜੋ ਸੂਪ ਹੀ ਆ ਕੇ ਤਸੱਲੀ ਕਰੇ, 3 ਦਿਨ ਤੋਂ ਰਵੇ, 4 ਦਿਨ ਰਵੇ, ਜਿੰਨਾ ਟਾਈਮ ਮਰਜ਼ੀ ਰਹਿ ਗਿਆ, ਇੱਥੇ ਰਹਿ ਕੇ ਸਾਡੇ ਕੋਲ ਰਹਿ ਕੇ ਚੋਵੇ।
ਹਾਂ, ਨਹੀਂ, ਇਹ ਆਪਾਂ ਵੇਚਣੀ ਤਾਂ ਨਹੀਂ ਹੈ ਨਾ,
ਨਹੀਂ ਬਾਈ ਜੀ, ਇਹਦਾ ਆਪਾਂ ਬਲੀਡ ਵਾਸਤੇ ਲਿਆਂਦੀ ਹੈ ਬਾਈ ਜੀ।
ਬਰੀਡ ਦੀ ਖਾਤਰ ਤਿਆਰ ਕਰੀ ਆ।
ਹਾਂ, 24 ਲੀਟਰ ਦੁੱਧ ਬਾਈ ਜੀ ਸਾਡੇ ਕੋਲ ਰਹਿ ਕੇ ਆਪਦੇ ਹੱਥੀਂ ਚੋਵੇ ਬਾਈ ਜੀ।
24 ਲੀਟਰ ਦੁੱਧ ਦਿੱਤਾ ਤੇ ਇਹ, ਠੀਕ ਹੈ, ਇਹ ਪਹਿਲੇ ਦੂਜੇ ਸੂਏ, ਕਿਹੜੇ ਸੂਏ ਲਿਆਂਦੀ ਸੀ ਇਹ?
ਇਹ ਆਪਾਂ ਬਾਈ ਜੀ ਦੂਜੇ ਤੀਜੇ ਸੂਏ ਲਿਆਂਦੀ ਸੀ, ਦੂਜੇ ਸੂਏ ਲਿਆਂਦੀ ਸੀ ਵੈਸੇ ਤਾਂ ਆਪਾਂ।
ਉਦੋਂ ਕਿੰਨਾ ਕੁ ਦੁੱਧ ਸੀ ਉਹਨਾਂ ਨੇ?
ਉਦੋਂ ਬਾਈ ਜੀ ਇਹਦੇ ਥੱਲੇ 18-19 ਲੀਟਰ ਦੁੱਧ ਸੀ ਦੂਜੇ ਸੂਏ। 3 ਦਿਨ ਆਪਾਂ ਰਹਿ ਕੇ ਉੱਥੇ ਚੋਈ ਸੀ ਬਾਈ ਜੀ ਇਹ।
ਠੀਕ ਹੈ, ਉੱਥੇ।
ਹਾਂ,
ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਇਹ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਇੱਕ ਆਪਾਂ ਜ਼ਿਕਰ ਕੀਤਾ ਸੀ ਵੀ ਅਗਲੀਆਂ ਵੀਡੀਓ ਆਪਣੀਆਂ ਚੰਗੀਆਂ ਚੰਗੇ ਪਸ਼ੂਆਂ ਦੀਆਂ ਆ ਰਹੀਆਂ ਨੇ। ਸੋ ਅੱਜ ਆਪਾਂ ਖੜੇ ਹਾਂ ਜੀ ਪਿੰਡ ਕੋਠਾ ਗੁਰੂ ਤੇ ਸ਼ਾਂਤ ਸਰਦਾਰ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ ਤੇ ਬਾਈ ਕੋਲੇ ਪਸ਼ੂ ਰੱਖਣ ਦੇ ਚੰਗੇ ਸ਼ੌਕੀਨ ਨੇ ਤੇ ਚੰਗੀਆਂ ਮੱਝਾਂ ਬਾਈ ਕੋਲੇ ਪਹਿਲਾਂ ਵੀ ਰਹੀਆਂ ਤੇ ਅੱਜ ਬਾਈ ਕੋਲੇ ਇੱਕ ਮਿੱਤਰੋ ਪਹਿਲੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਤੇ ਕੁੰਡੀ ਝੋਟੀ ਆ, ਫੇਸ ਕੁਆਲਿਟੀ ਚੰਗੀ ਆ ਤੇ ਕੱਦ ਕਾਠ ਦੀ ਮਿੱਤਰੋ ਫੁੱਲ ਹੈ। ਫੇਸ ਕੁਆਲਿਟੀ ਫਿਰ ਆਪਾਂ ਕਹਿੰਦੇ ਵੀ ਬਹੁਤ ਸੋਹਣੀ, ਸਿੰਗਾਂ ਦੀ ਬਣਤਰ ਬਹੁਤ ਚੰਗੀ, ਕੁੰਡੀ ਝੋਟੀ ਪਹਿਲੇ ਸੂਏ ਇਹ ਮਿੱਤਰੋ ਸੂਈ ਹੈ ਤੇ ਕਦੋਂ ਕੁ ਦੀ ਸੂਈ ਆ ਤੇ ਕਿੰਨਾ ਕੁ ਦੁੱਧ ਹੈ, ਕੀ ਚੀਜ਼ ਆ, ਉਹਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਾਂ ਦਾ ਘਰ ਹੈਗਾ ਜਲਾਲ ਵਾਲੀ ਸੜਕ ਤੇ ਹਨਾ, ਸ਼ਾਂਤ ਸਰਦਾਰ।
ਜਲਾਲ ਰੋਡ ਤੇ ਪਿੰਡ ਕੋਠਾ ਗੁਰੂ ਕਾ ਬਾਈ ਜੀ, ਸ਼ਾਂਤ ਸਰਦਾਰ ਦੇ ਘਰੇ ਝੋਟੀ ਖੜੀ ਹੈ ਜੀ ਇਹ।
ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਪਸ਼ੂ ਕਿੰਨੇ ਕੁ ਰੱਖ ਰਹੇ ਹੋ ਤੁਸੀਂ?
ਬਾਈ ਜੀ ਆਪਾਂ 8-9 ਪਸ਼ੂ ਰੱਖ ਰਹੇ ਹਾਂ ਹਾਂਜੀ ਬਾਈ ਜੀ, ਬਾਕੀ ਆਪਾਂ ਬਲੀਡ ਵੀ ਬਾਈ ਜੀ ਨਾਲ ਦੀ ਨਾਲ ਤਿਆਰ ਕਰੀ ਜਾਂਦੇ ਆ।
ਮਤਲਬ ਵੀ ਦੁੱਧ ਦੀ ਖਾਤਰ ਹੀ ਹੁੰਦੇ ਆ।
ਕੱਟੀਆਂ ਸਾਰੀਆਂ ਆਪਣੀਆਂ ਜਾਣੀ ਕਿ ਚੰਗੇ ਟੀਕੇ ਵਾਲੀਆਂ ਬਾਈ ਜੀ।
ਠੀਕ ਹੈ, ਠੀਕ ਹੈ।
ਆਪਾਂ ਸਾਰਿਆਂ ਨਾਲੋਂ ਪਹਿਲਾਂ ਮੱਝ ਲਿਆਂਦੀ ਸੀ ਸਿੰਘਵਾਂ ਖਾਸ ਤੋਂ, ਹਰਿਆਣੇ ਚ ਬਾਈ ਜੀ।
ਹਰਿਆਣੇ ਚੋਂ, ਠੀਕ ਹੈ। ਇਹਦਾ ਕੀ?
ਯਾਨੀ ਕਿ ਪਸ਼ੂਆਂ ਕੰਨੋਂ ਬਹੁਤ ਚੰਗਾ ਪਿੰਡ ਮੰਨੀਦਾ।
ਠੀਕ ਹੈ, ਜਿਹੜਾ ਹਰਿਆਣਾ।
ਹਾਂਜੀ ਬਾਈ, ਚੰਗੀ ਖਾਸ ਬਲੀਡ ਆ ਬਾਈ ਜੀ ਉੱਥੋਂ ਦੀ।
ਠੀਕ ਆ, ਉੱਥੇ, ਠੀਕ ਹੈ।
ਹਾਂ
ਹੁਣ ਇਹਦੀ ਆਪਾਂ ਗੱਲ ਕਰੀਏ ਹਨਾ, ਚੰਗੇ ਕੱਦ ਕਾਠ ਵਾਲੀ, ਕਿਹੜਾ ਸੂਆ ਇਹਦਾ?
ਹਾਂਜੀ ਬਾਈ ਜੀ, ਇਹ ਬਾਈ ਜੀ ਆਪਣੇ ਕੋਲੇ ਘੱਟੋ ਘੱਟ 7ਵਾਂ 8ਵਾਂ ਸੂਆ ਹੋਊ ਜੀ ਇਹਦਾ
ਸੱਤਵਾਂ ਅੱਠਵਾਂ ਸੂਆ, ਠੀਕ ਹੈ, ਹੋਊਗੀ।
ਹੋਊਗਾ ਜੀ।
ਠੀਕ ਹੈ।
ਹਾਂ, ਹੁਣ ਜਾਣੀ ਕਿ ਸੱਤਵੇਂ ਸੂਊਗੀ ਜੀ ਇਹ।
ਇਹ ਮੇਲੇ 'ਚ ਦਿਖਾਈ।
ਹਾਂ, ਜਗਰਾਉਂ ਮੇਲੇ 'ਚ ਬਾਈ ਜੀ ਆਪਾਂ 2021 ਚ ਲੈ ਕੇ ਗਏ ਸੀ ਇਹ।
ਹਾਂਜੀ,
24 ਲੀਟਰ ਦਾ ਦੁੱਧ ਦਾ ਰਿਕਾਰਡ ਸੀਗਾ ਜੀ।
ਠੀਕ ਹੈ।
ਫਸਟ ਆਈ ਸੀ ਉਸ ਟਾਈਮ ਜੀ ਇਹ ਝੋਟੀ, ਇਹ ਮੱਝ ਜੀ ਆਪਣੀ।
ਨਹੀਂ, 24 ਆਮ ਵਾਲਾ ਕਹਿੰਦਾ ਜੀ 17 18 ਵੀ ਬਾਹਲਾ ਕਹਿੰਦੇ ਆ।
ਨਹੀਂ ਬਾਈ ਜੀ, ਨਹੀਂ ਬਾਈ ਜੀ, ਕੋਈ ਗੱਲ ਨਹੀਂ, ਜੇ ਕੋਈ ਆਪਦੀ ਤਸੱਲੀ ਕਰਨਾ ਚਾਹੁੰਦਾ, ਜੋ ਸੂਪ ਹੀ ਆ ਕੇ ਤਸੱਲੀ ਕਰੇ, 3 ਦਿਨ ਤੋਂ ਰਵੇ, 4 ਦਿਨ ਰਵੇ, ਜਿੰਨਾ ਟਾਈਮ ਮਰਜ਼ੀ ਰਹਿ ਗਿਆ, ਇੱਥੇ ਰਹਿ ਕੇ ਸਾਡੇ ਕੋਲ ਰਹਿ ਕੇ ਚੋਵੇ।
ਹਾਂ, ਨਹੀਂ, ਇਹ ਆਪਾਂ ਵੇਚਣੀ ਤਾਂ ਨਹੀਂ ਹੈ ਨਾ?
ਨਹੀਂ ਬਾਈ ਜੀ, ਇਹਦਾ ਆਪਾਂ ਬਰੀਡ ਵਾਸਤੇ ਲਿਆਂਦੀ ਹੈ ਬਾਈ ਜੀ।
ਬਰੀਡ ਦੀ ਖਾਤਰ ਤਿਆਰ ਕਰੀ ਆ।
ਹਾਂ, 24 ਲੀਟਰ ਦੁੱਧ ਬਾਈ ਜੀ, ਸਾਡੇ ਕੋਲ ਰਹਿ ਕੇ ਆਪਦੇ ਹੱਥੀਂ ਚੋਵੇ ਬਾਈ ਜੀ।
24 ਲੀਟਰ ਦੁੱਧ ਦਿੱਤਾ। ਤੇ ਇਹ ਠੀਕ ਹੈ, ਇਹ ਪਹਿਲੇ ਦੂਜੇ ਸੂਏ, ਕਿਹੜੇ ਸੂਏ ਲਿਆਂਦੀ ਸੀ ਇਹ?
ਇਹ ਆਪਾਂ ਬਾਈ ਜੀ ਦੂਜੇ ਤੀਜੇ ਸੂਏ ਲਿਆਂਦੀ ਸੀ, ਦੂਜੇ ਸੂਏ ਲਿਆਂਦੀ ਸੀ ਵੈਸੇ ਤਾਂ ਆਪਾਂ।
ਉਦੋਂ ਕਿੰਨਾ ਕੁ ਦੁੱਧ ਸੀ ਉਹਨਾਂ ਨੇ?
ਉਦੋਂ ਬਾਈ ਜੀ ਇਹਦੇ ਥੱਲੇ 18-19 ਲੀਟਰ ਦੁੱਧ ਸੀ ਦੂਜੇ ਸੂਏ, 3 ਦਿਨ ਆਪਾਂ ਰਹਿ ਕੇ ਉੱਥੇ ਚੋਈ ਸੀ ਬਾਈ ਜੀ ਇਹ।
ਠੀਕ ਹੈ, ਉੱਥੇ।
ਹਾਂ, ਹੁਣ ਵੀ ਬਾਈ ਜੇ ਕਿਸੇ ਨੇ ਆਪਣੇ ਕੋਲ ਵਹਿਮ ਕੱਢਣਾ ਜਦੋਂ ਸੂ ਪਈ।
ਠੀਕ ਹੈ। ਹਾਂ, ਨਹੀਂ, ਕਈ ਵਾਰ ਕੀ ਹੁੰਦਾ ਨਾ, ਮੰਨ ਲਾ ਥੱਲੇ ਕਮੈਂਟ ਕਰਦੇ ਹੁੰਦੇ ਆ।
ਹਾਂਜੀ ਬਾਈ ਜੀ,
ਮੈਂ ਕੱਲ ਪਰਸੋਂ ਇੱਕ ਬਾਈ ਦੀ ਨਾ ਵੀਡੀਓ ਪਾਈ ਸੀ, ਠੀਕ ਆ, ਉਹਦੇ ਥੱਲੇ ਕਮੈਂਟ ਜੇ ਕਰਦੇ ਸੀ ਵੀ ਗੱਪ ਮਾਰਦਾ ਬਾਈ, ਇੰਨੇ ਪਸ਼ੂ ਵਾਲੇ ਦੁੱਧ ਵਾਲੇ ਪਸ਼ੂ ਨਹੀਂ ਹੁੰਦੇ, ਹਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਾਈ ਜੀ,
ਮੰਨ ਲਾ ਵੀ ਜੋ ਤੁਹਾਡੀ ਗੱਲ ਮੰਨ ਲਾ ਕਹੀ, ਇਹ ਜਗਰਾਉਂ ਦੇ ਮੇਲੇ ਤੇ 21 ਦੇ ਵਿੱਚ ਫਸਟ ਰਹੀ ਹੈ 24 ਲੀਟਰ ਚ।
ਫਸਟ ਆਈ ਸੀ ਬਾਈ ਜੀ, 24 ਲੀਟਰ ਦੁੱਧ ਰਿਕਾਰਡ ਸੀ ਬਾਈ ਜੀ ਇਹਦਾ।
ਉਸ ਤੋਂ ਬਾਅਦ ਕਿਉਂ ਨਹੀਂ ਮੇਲੇ ਮੁੱਲੇ ਦਿਖਾਏ? ਚਲੋ ਇੱਕ ਮੇਲਾ ਤਾਂ ਦਿਖਾਇਆ ਤੁਸੀਂ ਉਸ ਤੋਂ ਬਾਅਦ।
ਬਾਈ ਜੀ ਬਸ ਅਸੀਂ ਮੇਲੇ ਤੇ ਜਾਣ ਲੱਗੇ ਥੋੜੀ ਸਿਫਾਰਸ਼ਬਾਜ਼ੀ ਮੇਲੇ ਤੇ ਵੱਧ ਚੱਲਦੀ ਆ।
ਠੀਕ ਆ, ਉਹ ਚੀਜ਼ ਤੁਹਾਨੂੰ ਵਧੀਆ ਨਹੀਂ ਲੱਗੀ।
ਹਾਂ, ਉਹ ਆਪਾਂ ਨੂੰ ਚੀਜ਼ ਬਾਈ ਵਧੀਆ ਨਹੀਂ ਲੱਗੀ, ਕਿਉਂ ਮਿਹਨਤ ਕਰਦੇ ਆ ਬਾਈ ਜੀ, ਪਸ਼ੂ ਸਾਂਭਦੇ ਆ, ਸਾਰਾ ਸਵਾਦ ਵਾਲੀ ਗੱਲ ਨਹੀਂ ਹੁੰਦੀ ਬਾਈ ਜੀ,
ਠੀਕ ਹੈ, ਠੀਕ ਹੈ, ਉੱਥੇ ਮੰਨ ਲਾ ਰਲ ਮਿਲ ਕੇ ਚੱਲਦਾ ਕੰਮ ਕੁੱਲ ਮਿਲਾ ਕੇ।
ਰਲ ਮਿਲਣ ਵਾਲਾ ਕੰਮ ਹੀ ਆ ਬਾਈ ਜੀ।
ਠੀਕ ਹੈ, ਜਿਹੜੇ ਬਾਅਦ ਚ ਮੇਲੇ ਆਏ ਹਨਾ।
ਹਾਂ, ਬਾਕੀ ਆਪਣੇ ਕੋਲ ਬਲੀਡ ਬਾਈ ਜੀ ਸਾਰੀ ਆ, ਮੱਝ ਦੀ ਆ, ਸਾਰੀਆਂ ਝੋਟੀਆਂ ਚੰਗੀਆਂ ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਠੀਕ ਹੈ, ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਝੋਟੀ ਵਿਕਾਊ ਆ, ਹਨਾ, ਇਹਦਾ ਕੀ ਮੰਨ ਲਾ ਕਿੰਨੀ ਕੁ ਉਮਰ ਹੋਊ ਪਹਿਲਾਂ ਤਾਂ?
ਹਾਂਜੀ ਬਾਈ ਜੀ। ਬਾਈ ਜੀ ਇਹ 2.5 ਤੋਂ 3 ਸਾਲ, 3 ਸਾਲਾਂ ਦੀ ਕੱਟੀ ਹੈ ਇਹ।
3 ਕੁ ਸਾਲਾਂ ਦੀ।
ਹਾਂਜੀ ਬਾਈ ਜੀ, ਕੋਹੇਨੂਰ ਬਲੀਡ ਦੀ ਝੋਟੀ ਆ ਬਾਈ ਜੀ ਇਹ,
ਠੀਕ ਹੈ, ਹੈ ਤਾਂ ਮਿੱਤਰੋ ਕੋਹੇਨੂਰ ਹੀ ਸਮਝ ਸਕਦੇ ਆ, ਜਿਵੇਂ ਆਪਾਂ ਕੋਹੇ ਨੂਰ ਸਿਮਰਦੀ ਆ।
ਬਾ ਕੋਹੇ ਨੂਰ ਹੀ ਆ ਬਾਈ ਜੀ, ਬਲੀਡ ਬਲੂਡ ਨੂੰ ਕੋਈ ਝੋਟੀ ਬਹੁਤ ਚੰਗੀ ਆ ਜੀ,
ਹਾਂਜੀ, ਤੇ ਇੱਕ ਮਾਰ ਕੀ ਪਈ ਆ ਇਹਦੇ ਚ? ਮਾਰ ਪਈ ਆ ਜੀ ਮਿੱਤਰੋ, ਪੰਜਵਾਂ ਥਣ ਛੋਟਾ ਜਿਹਾ ਬੱਚੀ ਆ ਗਈ। ਠੀਕ ਆ, ਇਹੀ ਮਾਰ ਪੈਂਦੀ ਆ। ਤੇ ਜਿਵੇਂ ਬਰੀਡ ਕੰਨੋਂ ਬਾਈ ਕਹਿੰਦਾ ਵੀ ਚੰਗੀ ਸੀ, ਕਿਹੜੇ ਸਿਮਨ ਦੀ ਸੀ? ਕੋਹੇਨੂਰ ਦੀ, ਹਨਾ।
ਕੋਹੇਨੂਰ ਦੀ ਆ ਬਾਈ ਜੀ ਇਹ।
ਤੇ ਮਾਂ ਇਹਦੀ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਰਿਕਾਰਡ ਸੀਗਾ ਬਾਈ ਜੀ 20 ਪਲੱਸ ਜੀ।
20 ਪਲੱਸ।
ਹਾਂਜੀ ਬਾਈ ਜੀ,
ਤੇ ਉਹ ਕਿੰਨੇ ਕੁ ਦੀ ਵੇਚੀ ਸੀ ਫਿਰ?
ਉਹ ਆਪਾਂ 370 ਦੀ ਦਿੱਤੀ ਸੀ ਜੀ, ਉਹ ਦਿੱਤੀ ਸੀਗੀ ਬਾਜੇਖਾਨੇ ਜੀ।
ਕਿਹੜੀ ਜਗ੍ਹਾ? 370 ਦੀ।
ਹਾਂ, ਸ਼ੰਬੇ ਵਰਗੇ ਵੱਜਦੇ ਆ ਬਾਜੇਖਾਨੇ ਦੇ, ਮਸ਼ਹੂਰ ਆ ਵਪਾਰੀ, ਉਹ ਲੈ ਕੇ ਗਏ ਸੀ ਆਪਣੇ।
ਠੀਕ ਹੈ, ਇਹਦੀ ਮਾਂ ਨੂੰ।
ਹਾਂਜੀ ਹਾਂਜੀ।
ਠੀਕ ਹੈ, ਇਹ ਨਾ ਹੁਣ ਕਿੰਨਾ ਕੁ ਦੁੱਧ ਹੋਊ ਇਸ ਵਕਤ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਜੀ 5 ਦਿਨ ਹੋ ਗਏ ਇਹਨੂੰ ਸੂਈ ਨੂੰ, 9 ਲੀਟਰ ਬੌਲਾ ਇਹਦੇ ਥੱਲੇ।
ਠੀਕ ਹੈ, 9 ਲੀਟਰ ਬੌਲਾ। ਠੀਕ ਹੈ, 5 ਦਿਨ ਹੋ ਗਏ ਸੂਈ ਨੂੰ, ਕਿੰਨਾ ਕੁ ਦੁੱਧ ਕੱਢ ਸਕਦੀ ਹੈ ਇਹ ਅੰਦਾਜ਼ਾ,
ਹਾਂ ਬਾਈ 13-14 ਆਈ ਤਾਂ ਲਾਈ ਬੈਠੇ ਆਈਡੀਆ, 13-14 ਆਰਾਮਦਾਰੀ ਨਾਲ ਦਊਗੀ।
ਜਿਹੜੇ ਹਿਸਾਬ ਨਾਲ ਤਿਆਰ ਹੈ, ਹਨਾ।
ਹਾਂਜੀ ਬਾਈ ਜੀ,
ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ ਆਪਾਂ 1.5 ਲੱਖ ਰੁਪਈਆ ਮੰਗਦੇ ਬਾਈ ਜੀ।
ਡੇਢ। ਤੇ ਬੱਚਾ ਕੱਟਾ, ਇਹ ਕਿਹੜੇ ਸਿਮਨ ਦਾ?
ਹਾਂਜੀ ਬਾਈ, ਇਹ ਪਰਸਨ ABC ਦਾ ਹੀ ਹੈ, ਪਰਸਨ ABC ਨਵਾਂ ਬਲੀਡ ਆਇਆ ਕੋਈ ਇਹ।
ਕਿਹੜਾ? person ABC ਦਾ।
ਹਾਂਜੀ ਹਾਂਜੀ,
ਠੀਕ ਹੈ, ਆਪ ਕੋਹੇਨੂਰ ਦੀ ਆ ਤੇ 20 ਪਲੱਸ।
ਆਪ ਕੋਹੇਨੂਰ ਦੀ ਹੈ ਜੀ। ਬਾਕੀ ਤੁਸੀਂ ਬੱਚੇ ਤੋਂ ਹੀ ਲਾ ਲਓ ਹਿਸਾਬ ਜੀ, ਪੂਰਾ ਬਲੀਡ ਦਾ ਬੱਚਾ ਹੈਗਾ, ਐ ਆਪਾਂ ਕੁਛ ਨਹੀਂ ਕਹੇ।
ਹਾਂਜੀ, ਜਿਵੇਂ ਇੱਕ ਤੁਸੀਂ ਇਹ ਦੇਖੋ ਹਨਾ ਵੀ ਪੂਸ ਬਿਲਕੁਲ ਕਾਲੀ ਹੈ ਹਨਾ, ਕੋਈ ਵਾਲ ਵੀ।
ਹਾਂ ਹਾਂ, ਇੱਕ ਵਾਲ ਵੀ ਨਹੀਂ ਬਾਈ ਜੀ, ਇੱਕ ਵਾਲ ਵੀ ਨਹੀਂ।
ਹਾਂ, ਮੱਝ 'ਚ ਵੀ ਇਹ ਝੋਟੀ 'ਚ ਵੀ ਆਪਾਂ ਇਹੀ ਗੱਲ ਕਰਾਂਗੇ ਹਨਾ।
ਹਾਂ, ਇੱਕ ਵਾਲ ਇਹਦੇ ਨਹੀਂ ਬਾਈ ਜੀ।
ਹਾਂ, ਇਹਦੀ ਵੀ ਆਪਾਂ ਗੱਲ ਕਰਾਂਗੇ ਹਨਾ।
ਬਾਈ ਸਾਰੇ ਕੋਲ ਬਲੀਡ ਆਪਣੇ ਕੋਲ ਚੰਗੀ ਹੈ ਸਾਰੀ।
ਬਾਕੀ ਠੀਕ ਹੈ, ਰੇਟ ਆਪਾਂ ਡੇਢ ਕਰਤਾ, ਮਾਨ ਤਾਨ ਮਾੜਾ ਮੋਟਾ ਹੋਊ।
1.5 ਲੱਖ ਰੁਪਇਆ ਮੰਗਦੇ ਆ।
ਤੁਹਾਡੀ ਵੀਡੀਓ ਵੇਖ ਕੇ ਆ ਕੇ ਬਾਈ ਜੀ ਜ਼ਰੂਰ ਕਰਾਂਗੇ।
ਓਕੇ ਓਕੇ, ਠੀਕ ਹੈ।
ਹਾਂਜੀ ਬਾਈ ਜੀ।
ਤੇ ਆਪਣਾ ਫੋਨ ਨੰਬਰ?
94656 ਜੀ।
94656।
38658 ਜੀ।
38658।
ਹਾਂਜੀ ਬਾਈ ਜੀ।
ਠੀਕ ਹੈ, ਵੀ ਮੰਨ ਲਾ ਵੀ ਇੰਨੇ ਕੁ ਪਸ਼ੂ ਰੱਖ ਰਹੇ ਹੋ ਤੁਸੀਂ ਦੁੱਧ ਦੀ ਖਾਤਰ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਕੋਈ ਵਪਾਰ ਦਾ ਕੰਮ ਨਹੀਂ?
ਨਹੀਂ ਬਾਈ ਜੀ ਨਹੀਂ, ਬਸ ਆਹ ਆਪਾਂ ਮੱਝ ਕੱਲੀ ਬਲੀਡ ਵਾਸਤੇ ਹੀ ਰੱਖੀ ਹੈ ਜੀ।
ਠੀਕ ਹੈ, ਇਹ ਤੋਂ ਤਿਆਰ ਕਰੋਗੇ ਹਨਾ?
ਇਹ ਬਲੀਡ ਹੀ ਤਿਆਰ, ਕੱਟੀਆਂ ਹੀ ਤਿਆਰ ਕਰਦੇ ਆ ਬਾਈ ਜੀ ਆਪਾਂ।
ਤੇ ਫਿਰ ਕੋਈ ਚੰਗਾ ਆ ਗਿਆ, ਮੇਲਾ ਮੁੱਲਾ ਦਿਖਾਓਗੇ ਕਿ ਨਹੀਂ?
ਵੇਖਾਂਗੇ ਬਾਈ ਜੀ, ਟਾਈਮ ਦੱਸੂਗਾ।
ਠੀਕ ਹੈ।
ਹਾਂਜੀ, ਬਾਕੀ ਬਲੀਡ ਵਾਸਤੇ ਝੋਟੀ ਲੈ ਕੇ ਆਣੀ ਆ, ਟੌਪ ਦੀ ਝੋਟੀ ਆ ਬਾਈ।
ਹਾਂ, ਬਸ ਬਰੀਡ ਨੂੰ ਤਾਂ ਮਿੱਤਰੋ ਐ ਸਮਝੋ ਵੀ ਕੱਦ ਕੱਦ ਮੱਝ ਦੇ ਬਰਾਬਰ ਹੀ ਕੱਦ ਹੈ।
ਬਲੀਡ ਨੂੰ ਜਮਾ ਸਿਰੇ ਦੀ ਝੋਟੀ ਆ। ਤੋਹਫਾ ਹੀ ਆ ਬਾਈ ਜੀ ਇੱਕ। ਇੱਕ ਹਿਸਾਬ ਦਾ ਘਰੇ ਹੀਰਾ ਹੀ ਜਾਵੜੂ ਬਾਈ ਜੀ ਬਲੀਡ ਨੂੰ।
ਹੀਰਾ ਹੀ ਜਾਊਗਾ, ਕੋਹੇਨੂਰ ਹੀ ਜਾਊਗਾ ਨਾ।
ਹਾਂ, ਕੋਹੇਨੂਰ ਹੀ ਆ ਬਾਈ ਜੀ।
ਠੀਕ ਹੈ, ਕਿ ਮਾਰ ਥੋੜੀ ਜਿਹੀ ਉਨੀ ਕੀ ਪਈ ਆ ਭਰਾਵੋ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ, ਬੇਫਿਕਰ ਹੋ ਕੇ ਲੈ ਜਾਓ, ਕਿਉਂਕਿ ਮਾਂ ਦਾ ਰਿਕਾਰਡ ਵੀ ਚੰਗਾ ਤੇ ਬਾਪ ਦੇ ਵੀ ਚੰਗੀ ਹੈ। ਤੇ ਦੁੱਧ ਵੀ ਮਿੱਤਰੋ ਪਹਿਲੇ ਸੂਏ 9-10 ਲੀਟਰ ਬਾਈ ਕਹਿੰਦਾ ਬੋਲਾ ਤਿਆਰ ਹੈ ਤੇ 13-14 ਲੀਟਰ ਕੱਢਣ ਦੀ ਉਮੀਦ ਆ। ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਇੱਕ ਮੰਨ ਗੱਲ ਕਰਦੇ ਆ ਹਨਾ ਵੀ ਜਿੰਨੇ ਬਰੀਡ ਵਾਲੇ ਪਸ਼ੂ ਆ ਹਨਾ, ਕੋਈ ਡਰਦੇ ਜੇ ਨਹੀਂ ਹਨਾ?
ਨਹੀਂ ਬਾਈ ਜੀ, ਜਮੀ ਨਹੀਂ ਬਾਈ ਜੀ।
ਇਹ ਗੱਲ ਮੈਂ ਨੋਟ ਕੀਤੀ ਆ ਵੀ ਜਿਹਦੇ ਘਰੇ ਬਰੀਡ ਵਾਲੇ ਪਸ਼ੂ ਆ, ਜਿਵੇਂ ਮਰਜ਼ੀ ਕੋਈ ਓਪਰਾ ਖੜਾ ਰਹੇ ਬੰਦਾ ਹਨਾ।
ਹਾਂਜੀ ਬਾਈ ਜੀ, ਹਾਂ। ਹਾਂਜੀ ਬਾਈ ਜੀ। ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਬਾਈ ਜੀ।
ਠੀਕ ਆ, ਨਹੀਂ ਤਾਂ ਪਸ਼ੂ
ਬਾਕੀ ਆਪਣੇ ਕੋਲ ਕੱਟੀਆਂ ਵੇਖ ਲਓ, ਸਾਰੀਆਂ ਸੋਹਣੀਆਂ।
ਨਹੀਂ ਤਾਂ ਹੁਣ ਐਂ ਦੇਖੋ ਜੀ, ਪਸ਼ੂ ਦੇ ਨੇੜੇ ਨਹੀਂ ਹੁੰਦੇ ਆਪਾਂ, ਪਹਿਲਾਂ ਪਸ਼ੂ ਛਾਲ ਮਾਰਦਾ।
ਕੋਈ ਨਹੀਂ ਬਾਈ ਜੀ ਐਂ ਕਹਿ ਸਕਦਾ ਹੈਗਾ। ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਇਹ ਮਿੱਤਰੋ ਆਪਾਂ ਤਾਂ ਦਿਖਾ ਰਹੇ ਆ ਇਹ ਏਰੀਆ ਦੇ ਵਿੱਚੋਂ ਪਸ਼ੂ ਆਪਾਂ ਪਹਿਲਾਂ ਵੀ ਜਿੰਨੇ ਵੀ ਦਿਖਾਏ ਆ ਚੰਗੇ ਆ, ਤੇ ਕਈ ਭਰਾ ਸ਼ੌਂਕੀ ਪਸ਼ੂ ਰੱਖਣਾ ਚਾਹੁੰਦਾ ਹੋਵੇ ਤਾਂ ਇਧਰਲੇ ਏਰੀਏ ਦੇ ਵਿੱਚੋਂ ਮਿੱਤਰੋ ਮਲੂਕਾ ਕੋਠਾ ਭਗਤੇ ਦੇ ਏਰੀਏ ਦੇ ਵਿੱਚੋਂ ਕੋਈ ਪਸ਼ੂ ਦੇਖ ਕੇ ਤਸੱਲੀ ਕਰਕੇ ਮਿੱਤਰੋ ਲਿਜਾ ਸਕਦਾ, ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ। ਤੇ ਹੋਰ ਕੀ ਕਹਿਣਾ ਕੁਝ ਚਾਹੁੰਦਾ ਜੀ?
ਬਸ ਬਾਈ ਜੀ ਕੁਛ ਨਹੀਂ, ਪਸ਼ੂਆਂ ਕੰਨੀ ਧਿਆਨ ਦਿਓ, ਸਾਰਿਆਂ ਨਾਲੋਂ ਵਧੀਆ ਕਿੱਤਾ ਹੈ ਜੀ ਇਹ, ਬਾਹਰ ਨਾਲੋਂ ਇੱਥੇ ਚੰਗਾ ਹੈਗਾ।
ਹਾਂਜੀ, ਕਿੱਤਾ ਵਧੀਆ ਹੈ।
ਇਹ ਜਿਹਦੇ ਕੋਲੇ ਬਾਈ ਜੀ ਚੰਗੀ ਬਲੀਡ ਆ ਉਹਦੀ ਇੱਥੇ ਹੀ ਕੈਨੇਡਾ।
ਜੇ ਮੰਨ ਲਾ ਵੀ 18-20 ਲੀਟਰ, ਠੀਕ ਹੈ, ਕਿਉਂਕਿ ਜੇ ਹੁਣ 20 ਲੀਟਰ ਆਪਾਂ ਮੰਨ ਲਾ ਦੁੱਧ ਹੋਇਆ, ਠੀਕ ਹੈ, 60 ਰੁਪਏ ਦੁੱਧ ਲੱਗਿਆ, 1200 ਤਾਂ ਹੀ ਗਿਆ ਹਨਾ, ਇੰਨੇ ਬਣਦੇ ਨਾ।
ਹਾਂਜੀ ਹਾਂ ਬਾਈ, ਹਾਂ ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ
ਠੀਕ ਹੈ, ਤੇ 1200 ਰੁਪਿਆ ਮਿੱਤਰੋ, 1000 1200 ਰੁਪਿਆ, ਜੇ 200 ਆਪਾਂ ਖਰਚਾ ਵੀ ਕੱਢ ਦਿਆਂਗੇ, 1000 ਰੁਪਿਆ ਮਿੱਤਰੋ ਇੱਕ ਪਸ਼ੂ ਕੱਢ ਸਕਦਾ ਜੇ ਬਰੀਡ ਤੇ ਕੰਮ ਕਰੋਗੇ। ਜੇ ਮਿੱਤਰੋ 10-12 ਵਾਲੀਆਂ ਬੰਨੋਗੇ ਫੇਰ ਮਿੱਤਰੋ ਇਹ ਕਿੱਤਾ ਫੇਲ ਹੈ। ਸੋ ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਟਿਪ ਐਵੇਂ ਨਾ ਕਹਿ ਦਿਆ ਕਰੋ ਵੀ 18-20 ਲੀਟਰ ਵਾਲੀਆਂ ਮੱਝਾਂ ਹੁੰਦੀਆਂ ਨੇ। ਵੈਸੇ ਉਹ ਕਹਿੰਦੇ ਆ ਜਿਨ੍ਹਾਂ ਦੇ ਐੜੀਆਂ ਤੇ ਲੌਕ ਲੱਗਿਆ ਵਾ ਜਾਂ ਜਿਨ੍ਹਾਂ ਦੇ ਕੋਲੇ 7-8 ਲੀਟਰ ਮੱਝਾਂ ਦੁੱਧ ਵਾਲੀਆਂ।
ਬਾਈ ਜੀ, ਕਿਸੇ ਨੇ ਸ਼ੱਕ ਕੱਢਣਾ ਆਪਾਂ ਵੀਡੀਓ ਪਾ ਦਾਂਗੇ। ਜਦੋਂ ਆ ਮੱਝ ਸੂ ਪਈ, ਆਪਣੇ ਕੋਲੇ 4 ਦਿਨ ਰਹਿ ਗਏ ਬੰਦਾ, 4 ਦਿਨ ਅਸੀਂ ਆਪਦੇ ਕੋਲੇ ਰੱਖਾਂਗੇ, ਸੇਵਾ ਪਾਣੀ ਕਰਾਂਗੇ, ਚੋ ਕੇ ਆਪਦਾ ਸ਼ੱਕ ਕੱਢ ਕੇ ਜਾਵੇ ਸਾਡੇ ਕੋਲ।
ਹਾਂਜੀ, ਇਹਦੇ ਹਾਂਜੀ ਹਾਂਜੀ, ਵੀ ਅਗਲਾ ਐਵੇਂ ਨਾ ਕਹਦੇ ਵੀ ਐਵੇਂ ਨਹੀਂ ਕਹਿਣਾ ਹਨਾ।
ਹਾਂ, ਐਵੇਂ ਨਹੀਂ ਬਾਈ ਜੀ, ਹਾਂ ਜਦੋਂ ਮਰਜ਼ੀ ਮੇਰੇ ਨੰਬਰ ਤੇ ਫੋਨ ਲਾਵੇ, ਸ਼ੱਕ ਉਹਦਾ ਬਾਈ ਜੀ ਤੁਹਾਡੀ ਵੀਡੀਓ 'ਚ ਕਢਾਵਾਂਗੇ।
ਠੀਕ ਆ, ਓਕੇ ਜੀ,
4 ਦਿਨ ਸਾਡੇ ਕੋਲੇ ਰਵੇ, ਕੋਈ ਚੱਕਰ ਨਹੀਂ।
ਧੰਨਵਾਦ ਜੀ, ਧੰਨਵਾਦ।